ਪ੍ਰੋਫੈਸ਼ਨ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ, ਇਹੋ ਜਿਹੇ ਮਿਆਰ ਦੇ ਲੀਡਰ ਨੂੰ ਜਿਹੜਾ ਵਾ ਉਹ ਸ਼ੋਭਦਾ ਨਹੀਂ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹਨਾਂ ਨੂੰ ਇਹਨਾਂ ਨੇ ਬਿਆਨ ਦੇ ਕੇ ਕਿਹਾ ਸੀ ਕਿ ਕਿੱਦਾਂ ਦਾ ਮਟੀਰੀਅਲ ਆ ਗਿਆ। ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤੇ ਇਹ ਆਪਣੇ ਸ਼ਬਦ ਵਾਪਸ ਲੈ ਕੇ ਮਾਫੀ ਮੰਗ ਲੈਣ। ਜਿਹੜੀ ਐਸੀ ਭਾਈਚਾਰੇ ਦੇ ਲਈ ਜੋ ਉਹਨਾਂ ਦੀ ਮਾਨਸਿਕਤਾ ਉਹ ਦਰਸਾਉਂਦੀ ਆ ਕਿ ਉਹ ਆਪਣੇ ਆਪ ਨੂੰ ਜਿਹੜਾ ਰਜਵਾੜਾ ਸ਼ਾਹੀ ਸਮਝਦੇ ਆ।
ਮੁਰਦਾਬਾਦ, ਮੁਰਦਾਬਾਦ। ਗਰੀਬਾਂ ਪ੍ਰਤੀ ਪ੍ਰਥਾ ਬੋਲਣ ਵਾਲਾ ਪ੍ਰਤਾਪ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਕਾਦੀਆਂ ਸ਼ਹਿਰ ਵਿਖੇ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੇ ਜੋ ਐਲਓਪੀ ਨੇ, ਉਹਨਾਂ ਦੀ ਰਿਹਾਇਸ਼ ਦੇ ਲਾਗੇ ਕਾਦੀਆਂ ਸ਼ਹਿਰ 'ਚ ਧਰਨਾ ਲਗਾਇਆ ਗਿਆ। ਜੋ ਪ੍ਰਤਾਪ ਸਿੰਘ ਬਾਜਵਾ ਜੀ ਨੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਈਟੀਓ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਸੀ, ਅੱਜ ਉਹਦੇ ਖਿਲਾਫ ਰੋਸ ਮੁਜ਼ਾਹਰਾ ਜਿਹੜਾ ਵਾ ਕਾਦੀਆਂ ਵਿਖੇ ਕੀਤਾ ਜਾ ਰਿਹਾ। ਔਰ ਮੈਂ ਪਹਿਲੋਂ ਵੀ ਪ੍ਰੈਸ ਬਿਆਨ ਜਾਰੀ ਕਰਕੇ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਆ, ਕਿਉਂਕਿ ਕਿਸੇ ਕਾਬਲ ਬੰਦੇ ਨੂੰ, ਜਿਹਦਾ ਕਿ ਇੱਕ ਬੜਾ ਹੰਬਲ ਬੈਕਗ੍ਰਾਉਂਡ ਹੋਵੇ, ਉਹਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ, ਉਹਦੇ ਪ੍ਰੋਫੈਸ਼ਨ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ, ਇਹੋ ਜਿਹੇ ਮਿਆਰ ਦੇ ਲੀਡਰ ਨੂੰ ਜਿਹੜਾ ਵਾ ਉਹ ਸ਼ੋਭਦਾ ਨਹੀਂ। ਇਹ ਉਹਨਾਂ ਦੀ ਜਿਹੜੀ ਗਰੀਬਾਂ ਦੇ ਲਈ, ਪਛੜੇ ਵਰਗ ਦੇ ਲਈ, ਖਾਸ ਕਰਕੇ ਜਿਹੜੀ ਐਸੀ ਭਾਈਚਾਰੇ ਦੇ ਲਈ ਜੋ ਉਹਨਾਂ ਦੀ ਮਾਨਸਿਕਤਾ ਉਹ ਦਰਸਾਉਂਦੀ ਆ ਕਿ ਉਹ ਆਪਣੇ ਆਪ ਨੂੰ ਜਿਹੜਾ ਰਜਵਾੜਾ ਸ਼ਾਹੀ ਸਮਝਦੇ ਆ ਔਰ ਜਿਹੜਾ ਮਸੀਹ ਭਾਈਚਾਰਾ ਜਾਂ ਜਿਹੜੇ ਸਾਡੇ ਐਸੀ ਭਾਈਚਾਰੇ ਦੇ ਗਰੀਬ ਲੋਕ ਨੇ, ਉਹਨਾਂ ਦੇ ਪ੍ਰਤੀ ਕਿਹੋ ਜਿਹਾ ਕੂੜਾ ਜਿਹੜਾ ਵਾ, ਮਾੜਾ ਵਿਚਾਰ ਜਿਹੜੇ ਆ ਉਹਨਾਂ ਦੇ ਮਨ 'ਚ ਭਰੇ ਹੋਏ ਆ। ਔਰ ਇਹ ਪਹਿਲੀ ਵਾਰ ਨਹੀਂ ਬਾਜਵਾ ਸਾਹਿਬ ਨੇ ਇਹ ਗੱਲ ਕੀਤੀ, ਇਹ ਪਹਿਲੋਂ ਵੀ ਸਾਡੇ ਜਿਹੜੇ ਭਦੌੜ ਤੋਂ ਐਮਐਲਏ ਨੇ, ਜਿਨ੍ਹਾਂ ਦਾ ਜਿਹੜੇ ਪਹਿਲੋਂ ਮੋਬਾਈਲ ਰਿਪੇਅਰ ਦੇ ਮਕੈਨਿਕ ਸੀ, ਉਹਨਾਂ ਦੇ ਮਾਤਾ ਜੀ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਸੀ, ਉਹ ਅੱਜ ਐਮਐਲਏ ਬਣੇ ਆ। ਉਹਨਾਂ ਨੂੰ ਇਹਨਾਂ ਨੇ ਬਿਆਨ ਦੇ ਕੇ ਕਿਹਾ ਸੀ ਕਿ ਕਿੱਦਾਂ ਦਾ ਮਟੀਰੀਅਲ ਆ ਗਿਆ।
ਸੋ ਇਹ ਉਹਨਾਂ ਦੀ ਜਿਹੜੀ ਮਾੜੇ ਵਰਗਾਂ ਦੇ ਖਿਲਾਫ, ਐਸਸੀ ਭਾਈਚਾਰੇ ਦੇ ਖਿਲਾਫ ਜੋ ਮਾਨਸਿਕਤਾ, ਉਹਨੂੰ ਦਰਸਾਉਂਦਾ। ਮੈਂ ਦੱਸਣਾ ਚਾਹੁੰਦਾ ਕਿ ਮੈਨੂੰ ਮਾਣ ਹੈ ਆਮ ਆਦਮੀ ਪਾਰਟੀ ਤੇ, ਸਾਡੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੇ, ਜਿਨ੍ਹਾਂ ਨੇ ਗਰੀਬ ਘਰਾਂ ਦੇ ਪਛੜੇ ਵਰਗ ਦੇ ਲੋਕਾਂ ਨੂੰ ਚੁੱਕ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ ਔਰ ਸਮਾਜ ਦੇ ਵਿੱਚ ਇੰਨਾ ਵੱਡਾ ਰੁਤਬਾ ਉਹਨਾਂ ਨੂੰ ਦਿੱਤਾ। ਇਹ ਆਮ ਆਦਮੀ ਪਾਰਟੀ ਹੀ ਹੈ ਜਿਹੜੀ ਗਰੀਬ ਲੋਕਾਂ ਦੇ ਲਈ, ਗਰੀਬ ਲੋਕਾਂ ਨੂੰ ਇੱਥੋਂ ਤੱਕ ਚੁੱਕ ਸਕਦੀ ਹੈ। ਔਰ ਜਿੱਥੋਂ ਤੱਕ ਕਾਂਗਰਸ ਪਾਰਟੀ ਦੀ ਗੱਲ ਆ, ਤੇ ਉਹਨਾਂ ਦੇ ਪ੍ਰਧਾਨ ਨੇ ਹੀ ਪਿੱਛੇ ਰਾਜੇ ਵੜਿੰਗ ਹੁਣਾਂ ਨੇ ਬੂਟਾ ਸਿੰਘ ਜੀ ਦੇ ਖਿਲਾਫ, ਜਿਹੜੇ ਹੋਮ ਮਿਨਿਸਟਰ ਰਹੇ ਆ ਹਿੰਦੁਸਤਾਨ ਦੇ, ਕਿੰਨੇ ਮਾੜੇ ਸ਼ਬਦ ਵਰਤੇ ਸੀ। ਸੋ ਇਹ ਇਕੱਲੇ ਇੱਕ ਲੀਡਰ ਜਾਂ ਦੋ ਲੀਡਰ ਦੀ ਗੱਲ ਨਹੀਂ, ਇਹ ਕਾਂਗਰਸ ਪਾਰਟੀ ਦੀ ਜੋ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ ਮਾਨਸਿਕਤਾ ਵਾ, ਇਹ ਉਹਨੂੰ ਦਰਸਾਉਂਦਾ ਵਾ। ਔਰ ਅਸੀਂ ਸੜਕਾਂ ਤੇ ਉਤਰ ਕੇ ਆਪਣੇ ਦਲਿਤ ਭਾਈਚਾਰੇ ਦੇ ਨਾਲ, ਭਰਾਵਾਂ ਦੇ ਨਾਲ ਖੜੇ ਆ। ਔਰ ਸਾਡਾ ਸਿੱਖੀ ਦਾ ਵੀ ਫਲਸਫਾ ਆ। ਸਾਡੇ ਤੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਇੰਨਾ ਚੁੱਕਿਆ, ਉਹਨਾਂ ਨੂੰ ਹਿੱਕ ਨਾਲ ਲਾਇਆ, ਉਹਨਾਂ ਨੂੰ ਮਾਨ ਸਨਮਾਨ ਦਿੱਤੇ ਆ। ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਇਹਨਾਂ ਦੀ ਇੰਨੀ ਛੋਟੀ ਔਰ ਹੇਠਲੀ ਸੋਚ ਜਿਹੜੀ ਆ, ਇਹ ਉਜਾਗਰ ਹੁੰਦੀ ਆ। ਸੋ ਮੈਂ ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤੇ ਇਹ ਆਪਣੇ ਸ਼ਬਦ ਵਾਪਸ ਲੈ ਕੇ ਮਾਫੀ ਮੰਗ ਲੈਣ, ਜੇ ਨਹੀਂ ਤੇ ਅਸੀਂ ਵਿਭਾਗੀ ਕਾਰਵਾਈ ਵੀ ਇਹਨਾਂ ਦੇ ਖਿਲਾਫ ਕਰਾਂਗੇ ਔਰ ਪੰਜਾਬ ਦੇ ਹਰ ਘਰ ਦੇ ਵਿੱਚ ਜਾ ਕੇ ਇਹਨਾਂ ਦਾ ਵਿਰੋਧ ਜਿਹੜਾ ਵਾ, ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਦਾ ਅਸੀਂ ਸਖਤ ਦਰਜ ਕਰਾਵਾਂਗੇ।
ਕੀ ਕੀ ਰੀਜ਼ਨ ਹੈ? What is the reason behind it? ਕਿਦਾਂ, ਕਿਉਂ ਇਦਾਂ ਦੇ ਬਿਆਨ ਦਿੰਦੇ ਨੇ ਸਰਕਾਰ ਦੇ?
ਇਹ ਜਿਹੜੇ ਬਿਆਨ ਦੇ ਰਹੇ ਆ, ਵੇਖੋ, ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ, ਆਪਣਾ ਮਾਨਸਿਕ ਸੰਤੁਲਨ ਖਲੋ ਜਿਹੜੇ ਆ ਉਹ ਖੋ ਚੁੱਕੇ ਆ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਵੀ ਕਿਹਾ ਸੀ ਕਿ ਸਾਨੂੰ ਜਦੋਂ ਛੱਬੀ ਦਾ ਵੜਾ ਚੜਨਾ ਵਾ ਤੇ ਪਾਗਲਖਾਨੇ ਜਿਹੜੇ ਆ ਪੰਜਾਬ 'ਚ ਬਣਾਉਣੇ ਪੈਣੇ ਆ, ਕਿਉਂਕਿ ਕਈ ਲੀਡਰਾਂ ਦੇ ਮਾਨਸਿਕ ਜਿਹੜਾ ਸੰਤੁਲਨ ਉਹਨਾਂ ਨੇ ਖੋ ਬਹਿਣਾ ਵਾ। ਇਹ ਇਹਨਾਂ ਦੀ ਅੰਦਰ ਦੀ ਫਰਸਟ੍ਰੇਸ਼ਨ ਆ ਔਰ ਜਿਹੜੇ ਬੋਲ ਜ਼ਬਾਨ ਚੋਂ ਨਿਕਲਦੇ ਆ, ਉਹ ਤੁਹਾਡੀ ਅੰਦਰ ਦੀ ਮਾਨਸਿਕਤਾ ਜਿਹੜੀ ਆ ਉਹਨੂੰ ਦਰਸਾਉਂਦੇ ਆ।
ਮੁੱਦਾ ਇਹ ਆ ਜੀ ਵੀ ਪ੍ਰਤਾਪ ਸਿੰਘ ਬਾਜਵੇ ਨੇ ਇੱਕ ਐਸਸੀ ਤੇ ਬੀਸੀ ਦਾ ਮੰਤਰੀ, ਜਿਹੜਾ ਅ, ਸੜਕਾਂ ਦਾ ਮਹਿਕਮੇ ਦਾ ਵਜ਼ੀਰ ਆ, ਉਹਦਾ ਬਾਪ ਬੈਂਡ ਵਜਾਉਂਦਾ ਹੁੰਦਾ ਸੀ ਤੇ ਉਹਦਾ ਬੱਚਾ ਡਿਵੈਲਪ ਹੋ ਕੇ ਅੱਜ ਮੰਤਰੀ ਬਣ ਕੇ ਬੈਠਾ। ਤੇ ਬਾਜਵਾ ਸਾਹਿਬ ਉਹਨਾਂ ਨੂੰ ਇਸ ਗੱਲ ਦੀ ਅਲਰਜੀ ਆ ਵੀ ਐਸਸੀ ਬੀਸੀ ਵਿੱਚੋਂ ਜਿਹੜੇ ਲੋਕ ਅੱਗੇ ਵੱਧ ਰਹੇ ਆ, ਇਹਨਾਂ ਨੂੰ ਉਹਨਾਂ ਕੋਲੋਂ ਅਲਰਜੀ ਆ। ਇਸ ਕਰਕੇ ਹੋਰ ਤਾਂ ਜ਼ਿਆਦਾ ਕੋਈ ਗੱਲ ਨਹੀਂ ਹੈਗੀ, ਇਹ ਕੋਈ ਨਾ ਕੋਈ ਬਦਜ਼ਬਾਨੀ ਕਰਦਾ। ਪਿਛਲੇ ਸਮੇਂ 'ਚ ਇਹਨੇ ਕਿਹਾ ਵੀ ਇੱਥੇ ਬਵੰਜਾ ਬੰਬ ਬੰਬ ਆ ਗਏ ਆ, ਉਹਨਾਂ ਚੋਂ ਇੰਨੇ ਚੱਲ ਗਏ ਆ, ਇੰਨੇ ਚੱਲਣ ਵਾਲੇ ਆ। ਇਹ ਬੁਖਲਾ ਗਿਆ ਪ੍ਰਤਾਪ ਸਿੰਘ ਬਾਜਵਾ, ਬਿਲਕੁਲ ਬੁਖਲਾ ਗਿਆ ਔਰ ਇਹਨਾਂ ਨੂੰ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਅੱਗੇ ਡਿਵੈਲਪ ਹੋਏ ਆ, ਉਹ ਇਹਨੂੰ ਪਸੰਦ ਨਹੀਂ ਆਉਂਦੇ।
ਕਿੰਨਾ ਕੁ ਚਿਰ ਧਰਨਾ ਲੱਗਾ ਰਹੇ?
ਇਹ ਧਰਨਾ ਸਾਡੇ ਐਮਐਲਏ ਸਾਹਿਬ ਜਿਹੜੇ ਆ ਅਹ ਡੇਰਾ ਬਾਬਾ ਨਾਨਕ ਵਾਲੇ, ਉਹ ਵੀ ਆਉਣ ਵਾਲੇ ਆ, ਸਾਡੇ ਜਗਰੂਪ ਸਿੰਘ ਸੇਖਵਾਂ ਜੀ ਵੀ ਪਹੁੰਚਣ ਵਾਲੇ ਆ ਤੇ ਇਸ ਤੋਂ ਇਲਾਵਾ ਹੋਰ ਵੀ ਸਾਡੇ ਲੀਡਰ ਜਿਹੜੇ ਆਉਣ ਵਾਲੇ ਆ, ਉਹ ਉਹਨਾਂ ਦੇ ਜਿੰਨਾ ਚਿਰ ਆਉਂਦੇ ਆ, ਉਹਨਾਂ ਨੂੰ ਵੀ ਲੋਕਾਂ ਨੇ ਸੁਣਨਾ ਔਰ ਆਪਣੇ ਗੱਲ ਵਿਚਾਰ ਦੇ ਰੱਖੇ ਜਾਣਗੇ।
ਬਾਜਵਾ ਸਾਹਿਬ ਨੇ ਬਹੁਤ ਹੀ ਗਲਤ ਗੱਲ ਕੀਤੀ ਹੈ। ਚਲੋ ਕੋਈ ਮਿਹਨਤ ਕਰਦਾ, ਬੈਂਡ ਦਾ ਕੰਮ ਕਰਦਾ ਜਾਂ ਬੈਂਡ ਵਾਲਿਆਂ ਦਾ ਕੋਈ ਅਫਸਰ ਬਣ ਜੇ, ਚਲੋ ਮਿਹਨਤ ਕਰਕੇ ਆਪਣੀ ਕਾਬਲੀਅਤ ਤੇ ਉਹ ਪੁੱਜਿਆ ਸੀ। ਬਾਕੀ ਬਹੁਤ ਮਾੜੀ ਘਟਨਾ ਇਹਨਾਂ ਨੇ ਗੱਲ ਕਹੀ ਹੈ, ਬੜੀ ਮਾੜੀ ਗੱਲ ਕਹੀ ਹੈ। ਮੈਂ ਕਿਹਾ ਹਾਂਜੀ।
ਕਰਦੇ ਹੋ ਸਾਰੇ? ਸਾਰੇ ਉਹਦਾ ਖੰਡਨ ਕਰਦੇ ਹੋ?
ਹਾਂਜੀ, ਆਪਾਂ ਵਿਰੋਧ ਕਰਨ ਨੇ ਉਹਨਾਂ ਦਾ ਵੀ ਕਿ ਇਹ ਗੱਲ ਨਹੀਂ ਕਹਿਣੀ ਚਾਹੀਦੀ। ਕੋਈ ਵੀ ਮਾੜੇ ਘਰ ਤੋਂ ਵੀ ਉੱਠ ਕੇ ਅਫਸਰ ਬਣਦਾ ਹੈ, ਚਲੋ ਚੰਗੀ ਗੱਲ ਬਣਦਾ ਅਫਸਰ। ਬਾਕੀ ਜਿਹੜੀ ਇਹ ਬਾਜਵਾ ਸਾਹਿਬ ਨੇ ਗੱਲ ਕਹੀ ਹੈ, ਬਹੁਤ ਹੀ ਮਾੜੀ ਗੱਲ ਕਹੀ ਹੈ।